ਸਤਿ ਸ਼੍ਰੀ ਅਕਾਲ ਸੰਗਤ ਜੀ, ਇਸ ਸਮੇਂ ਮਾਛੀਵਾੜਾ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੇ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅੱਜ ਨਗਰ ਕੀਰਤਨ ਨਿਕਲ ਰਿਹਾ ਹੈ ਤੇ ਇੱਕ ਆਪਸੀ ਭਾਈਚਾਰੇ ਦੀ ਇੱਕ ਅਡੁੱਠੀ ਜੋ ਅ, ਕਹਿ ਸਕਦੇ ਆ ਸਾਂਝ ਹੈ ਦਿਖਾਈ ਜਾ ਰਹੀ ਹੈ। ਹਰੇਕ ਸਾਲ ਜੋ ਆਪਣੇ ਖਾਨ ਭਾਈਚਾਰਾ ਹੈ, ਮੁਸਲਿਮ ਭਾਈਚਾਰੇ ਵੱਲੋਂ ਹਰ ਵਾਰ ਨਗਰ ਕੀਰਤਨ ਦੇ ਵਿੱਚ ਦੁੱਧ ਦਾ ਲੰਗਰ ਲਗਾਇਆ ਜਾਂਦਾ ਹੈ, ਜੋ ਆਪਸੀ ਭਾਈਚਾਰਕ ਸਾਂਝ ਦੀ ਇੱਕ ਬਹੁਤ ਵੱਡੀ ਮਿਸਾਲ ਹੈ। ਤੇ ਇਸ ਵਾਰ ਫਿਰ ਤੋਂ ਲੰਗਰ ਉਸੇ ਤਰ੍ਹਾਂ ਤਿਆਰ ਹੈ, ਪਰ ਇਸ ਵਾਰ ਕੁਝ ਹੋਰ ਵੀ ਖਾਸ ਹੈ। ਇਸ ਵਾਰ ਮਿੱਠੇ ਚੌਲਾਂ ਦਾ ਵੀ ਨਾਲ ਲੰਗਰ ਲਗਾਇਆ ਗਿਆ ਹੈ ਤੇ ਭਾਈਚਾਰਾ ਸਾਰਾ ਖੜਾ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਜਮੀਲ।
ਠੀਕ ਹੈ, ਇਹ ਹਰੇਕ ਸਾਲ ਲਗਾਉਂਦੇ ਹੋ ਜੀ ਲੰਗਰ?
ਹਾਂਜੀ ਹਾਂਜੀ, ਹਰ ਸਾਲ।
ਠੀਕ ਹੈ, ਇਹ ਕੀ ਯਾਦ ਦੇ ਵਿੱਚ ਮਤਲਬ ਸ਼ੁਰੂ ਕੀਤਾ?
ਸਾਹਿਬਜ਼ਾਦਿਆਂ ਦਾ ਦੀ ਯਾਦ ਦੇ ਵਿੱਚ ਹੈ, ਬੱਚਿਆਂ ਦੇ ਉਹਨਾਂ ਛੋਟੇ ਸਾਹਿਬਜ਼ਾਦੇ ਜਿਹੜੇ ਨੀਹਾਂ 'ਚ ਚਿਣੇ ਗਏ ਸੀ, ਉਹਨਾਂ ਦੀ ਯਾਦ ਦੇ ਵਿੱਚ ਜੋ ਸਭਾ ਚੱਲਦੀ ਆ ਉਹਦੇ ਉਹਦੇ ਮੁਤਾਬਕ ਇਹ ਸਰ ਉਹਨਾਂ ਦੀ ਯਾਦ।
ਅ, ਖਾਨ ਸਾਹਿਬ, ਕੀ ਕਹੋਗੇ, ਇੱਕ ਪਾਸੇ ਤਾਂ ਸੂਬਾ ਸਰਹੰਦ ਸੀ, ਇੱਕ ਪਾਸੇ ਨਵਾਬ ਮਲੇਰਕੋਟਲਾ, ਦੋਨਾਂ ਦੀ ਸੋਚ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇਸੇ ਕਰਕੇ ਤਾਂ ਫਿਰ ਮਲੇਰਕੋਟਲਾ ਆਬਾਦ ਵੀ ਤਾਂ ਪਿਆ ਉਹਦੇ ਵਿੱਚ ਹੀ।
ਹਾਂਜੀ, ਹਾਂ ਦਾ ਨਾਰਾ ਮਾਰਿਆ ਉਹਦੇ ਕਰਕੇ।
ਜੇ ਉਹਨਾਂ ਨੇ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸੀਗਾ, ਸ਼ਹਿਰ ਸਾਡਾ ਹੀ ਮਲੇਰਕੋਟਲਾ ਹੀ ਹੈ।
ਠੀਕ ਠੀਕ। ਤੇ ਕੀ ਕਹਿਣਾ ਚਾਹੋਗੇ, ਅੱਜ ਕੱਲ੍ਹ ਕੁਝ ਲੋਕ ਜੋ ਆਪਸੀ ਭਾਈਚਾਰਕ ਸਾਂਝ ਨੂੰ ਮਤਲਬ ਬਹੁਤ ਕਹਿ ਸਕਦੇ ਆ ਘਟੀਆ ਪੱਧਰ ਦੀਆਂ ਗੱਲਾਂ ਕਰਦੇ ਨੇ, ਪਰ ਤੁਸੀਂ ਹਰੇਕ ਵਾਰ ਵੱਡੀ ਮਿਸਾਲ ਪੈਦਾ ਕਰਦੇ ਹੋ।
ਜਿਹੜੇ ਉਹ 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 ਅਨਸਰਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਤਾਂ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਹੁੰਦਾ ਜਿਹੜਾ ਕੋਈ ਕਰਨਾ। ਬਾਕੀ ਜਿਹੜਾ ਜਿਹਨਾਂ ਨੂੰ ਸ਼ਰਧਾ ਹੈਗੀ ਉਹਨਾਂ ਨੇ ਤਾਂ ਇਹ ਇੱਧਰ ਨੂੰ ਚੱਲਣਾ ਹੀ ਚੱਲਣਾ ਨਾ। ਹਾਂ, ਸ਼ਰਧਾ ਵਾਸਤੇ ਤਾਂ ਜਿਹੜਾ ਆਪਾਂ ਸ਼ਰਧਾ ਵਾਸਤੇ ਕਰਦੇ ਹਾਂ ਨਾ ਸਾਰਾ ਕੁਛ ਉਹਨਾਂ ਦੀ ਯਾਦ ਦੇ ਵਿੱਚ।
ਦੇਖ ਰਹੇ ਹੋ ਤੁਹਾਡੇ ਖਾਨ ਸਾਹਿਬ ਅੱਜ ਦਸਤਾਰ ਵੀ ਸਜਾ ਕੇ ਖੜੇ ਨੇ ਜੀ।
ਹਾਂਜੀ, ਹਾਂ ਹਾਂ, ਉਹ ਪਹਿਲ
ਇਹ ਕਿਵੇਂ ਲੰਗਰ ਕਿਵੇਂ ਲਗਾਉਂਦੇ ਹੋ, ਵੀ ਮਿਲ ਕੇ ਕ- ਕਿਵੇਂ ਕਿਹਦੇ ਕਿਹਦੇ ਵੱਲੋਂ ਆਰਗੇਨਾਈਜ਼ ਕੀਤਾ ਜਾਂਦਾ ਹੈ?
ਮੈਂ ਹਾਂ ਹਾਂ ਜੀ, ਮਿਲ ਕੇ ਮਿਲ ਕੇ ਮਿਲ ਕੇ ਜੀ, ਸਾਡਾ ਭਾਈ ਮੁਸਲਿਮ ਭਾਈਚਾਰੇ ਵੱਲੋਂ ਹੀ।
ਸਾਰਿਆਂ ਵੱਲੋਂ ਮਿਲ ਕੇ ਲਗਾਇਆ ਜਾਂਦਾ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਕਦੋਂ ਤੱਕ ਤਿਆਰੀਆਂ ਹੁੰਦੀਆਂ ਨੇ, ਕਿੰਨੇ ਦਿਨ ਪਹਿਲਾਂ ਤਿਆਰੀਆਂ ਸ਼ੁਰੂ ਕਰਦੇ ਹੋ?
ਬਸ ਪੰਜ ਚਾਰ ਦਿਨ ਪਹਿਲਾਂ ਤਿਆਰ ਤਿਆਰੀਆਂ ਕਰ ਦਿੰਦੇ ਹਾਂ ਸ਼ੁਰੂ ਜੀ। ਬਸ ਸਾਰੇ ਬੰਦੇ ਇਕੱਠੇ ਹੋ ਜਾਂਦੇ, ਬਸ ਜਦੋਂ ਸ਼ੁੱਕਰਵਾਰ ਨੂੰ ਆਉਂਦਾ ਮੂਹਰੇ, ਸ਼ੁੱਕਰਵਾਰ ਨੂੰ ਤਿਆਰੀਆਂ ਕਰ ਦਈਦੀਆਂ ਨੇ ਵੀ ਹਾਂ ਵੀ ਭਾਈ ਆਹ ਕੰਮ ਕਰਨਾ ਆਪਾਂ ਨੇ। ਉਹ ਤਾਂ ਜਿੱਦਣ ਹਰ ਸਾਲ ਹੀ ਹੁੰਦਾ ਨਾ ਵੀ ਸਭਾ ਦੇ ਆਪਾਂ ਲਾਉਣਾ ਹੀ ਲਾਉਣਾ ਇਹ ਕੰਮ।
ਜਦੋਂ ਲੰਗਰ ਲਗਾਉਂਦੇ ਹੋ, ਲੰਗਰ ਵਰਤਾਉਂਦੇ ਹੋ, ਕਿਵੇਂ ਮਹਿਸੂਸ ਹੁੰਦਾ ਜੀ, ਕੀ ਫੀਲਿੰਗ ਆਉਂਦੀ ਹੈ ਮਨ 'ਚ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਮਨ ਨੂੰ ਸਕੂਨ ਆਉਂਦਾ ਬਹੁਤ ਜ਼ਿਆਦਾ।
ਇਸ ਸ਼ਹਾਦਤ ਬਾਰੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਕਹਿਣਾ ਚਾਹੋਗੇ ਜੋ ਮਨ ਦੇ ਬਲਬਲੇ ਨੇ ਤੁਹਾਡੇ ਜੋ ਸ਼ਹਾਦਤ ਹੋਈ?
ਉਹ ਤਾਂ ਜਿਹੜਾ ਜਿਹੜਾ ਕੋਈ ਕੀਤਾ ਸੀ ਉਹਨਾਂ ਨੇ ਉਹਨਾਂ ਨੇ ਤਾਂ ਔਰੰਗਜ਼ੇਬ ਉਹਨਾਂ ਨੇ ਤਾਂ ਗਲਤ ਕੀਤਾ ਸੀ ਨਾ। ਬਾਕੀ ਤਾਂ ਜਿਹੜਾ ਜਿਵੇਂ ਹੁਣ ਨਵਾਬ ਨੇ ਸਹੀ ਫਤਵਾ ਦਿੱਤਾ ਸੀ ਨਾ ਵੀ ਵੀ ਉਹਨਾਂ ਗੁਰੂ ਗੋਬਿੰਦ ਸਿੰਘ ਬਾਪ ਨਾਲ ਤੁਹਾਡੀ ਜਿੱਦ, ਬਾਪ ਨਾਲ, ਬੱਚਿਆਂ ਨਾਲ ਕੀ ਕਸੂਰ ਹੈ ਤੁਹਾਡਾ? ਬੱਚਿਆਂ ਦਾ ਤਾਂ ਕੋਈ ਕਸੂਰ ਨਹੀਂ ਸੀਗਾ।
ਹੂੰ ਹੂੰ
ਬੱਚਿਆਂ ਨੂੰ ਬੱਚਿਆਂ ਦਾ ਤਾਂ ਬਦਲਾ ਲੈਣਾ ਹੀ ਨਹੀਂ ਚਾਹੀਦਾ ਉਹ।
ਜੋ ਕਿਹਾ ਜਾਂਦਾ ਤੁਹਾਡੇ ਕਾਨੂੰਨ ਆ, ਜੋ ਸ਼ਰੀਅਤ ਦਾ ਕਾਨੂੰਨ ਕਿਹਾ ਜਾਂਦਾ ਉਹਨੂੰ, ਜਿਹਦੇ ਹਿਸਾਬ ਨਾਲ ਵੀ ਉਹ 'ਚ ਵੀ ਕੋਈ ਸਜ਼ਾ ਨਹੀਂ ਹੈਗੀ ਬੱਚਿਆਂ ਲਈ।
ਹਾਂਜੀ ਹਾਂ, ਸ਼ਰੀਅਤ ਨਾ ਨਾ,
ਠੀਕ ਹੈ, ਵੀ ਉਹ ਤੋਂ ਵੀ ਬਾਹਰ ਜਾ ਕੇ ਮਤਲਬ ਇੱਕ ਤਰ੍ਹਾਂ ਦਾ ਧਰਮ ਤੋਂ ਵੀ ਬਾਹਰ ਜਾ ਕੇ ਉਹਨਾਂ ਨੇ ਕੀਤਾ ਸੀ ਇਹ ਕੰਮ।
ਹਾਂ ਹਾਂ ਹਾਂ, ਸ਼ਰੀਅਤ ਦੇ ਵਿੱਚ ਕੋਈ ਉਹ ਨਹੀਂ ਹੈਗਾ ਇਹ 'ਚ, ਇਹ ਚੀਜ਼।
ਕੀ ਸੁਨੇਹਾ ਕੀ ਦੇਣਾ ਚਾਹੋਗੇ ਜੀ ਲੋਕਾਂ ਨੂੰ?
ਬਸ ਇਹੀ ਹੈ ਵੀ ਇਹਨੂੰ ਰਲ ਮਿਲ ਕੇ ਸਾਰਾ ਕੁਝ ਜਿਵੇਂ ਚੱਲਦਾ ਬਹੁਤ ਵਧੀਆ ਚੱਲਦਾ ਜੀ। ਉਹ ਜਿਹਨਾਂ ਨੇ ਕੀਤਾ ਉਹਨਾਂ ਨੇ ਬਹੁਤ ਮਾੜਾ ਕੀਤਾ।
ਹਾਂਜੀ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅਸੀਂ ਕਹਿਣਾ ਜੀ ਬਸ ਸਾਰੇ ਭਾਈਚਾਰਕ ਜਿਹੜਾ ਬੰਦਾ ਮਿਲ ਜੁਲ ਕੇ ਰਹਿੰਦੇ ਨੇ, punjab ਦਾ ਮਾਹੌਲ ਸਹੀ ਬਣਿਆ ਰਹਿੰਦਾ।
ਠੀਕ ਹੈ ਜੀ। ਹਾਂ,
ਅਤੇ ਜਿਹੜਾ ਬੱਚਿਆਂ ਜ਼ੁਲਮ ਕਰਨਾ ਤਾਂ ਕਿਸੇ 'ਤੇ ਵੀ ਹਰੇਕ ਨੂੰ 'ਚ ਗਲਤ ਹੈ, ਪਾਪ ਹੈ। ਅਤੇ
ਤੁਹਾਡੇ ਅ, ਅ, ਮਨ 'ਚ ਮਤਲਬ ਬਹੁਤ ਰੀਝ ਹੁੰਦੀ ਹੈ ਲੰਗਰ 'ਚ ਆਉਣ ਦੀ, ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਸੀ ਵੀ ਕਲੀਨਿਕ ਫਟਾਫਟ ਬੰਦ ਕਰਕੇ ਆਏ ਹੋ ਜੀ।
ਹਾਂ ਜੀ ਹਾਂ, ਫਿਰ ਇਹ ਹੁੰਦਾ ਜੀ ਸਾਲ ਬਾਅਦ 'ਚ ਇੱਕ ਦਿਨ ਆਉਂਦਾ ਜੋ ਕਿ ਸ਼ਹੀਦੀ ਜੋੜ ਦਾ ਬਹੁਤ ਵੱਡਾ ਦਿਨ ਹੈ ਜੀ ਇਹ।
ਠੀਕ
ਅਤੇ ਅਸੀਂ ਕਹਿੰਦੇ ਵੀ ਸਾਰੇ punjab ਦੀ ਜਿਹੜੀ ਸਾਂਝਚਾਰਕ ਹੈ ਉਹਦੇ ਵਿੱਚ ਵੱਧ ਚੜ੍ਹ ਕੇ ਅਸੀਂ ਵੀ ਹਿੱਸਾ ਲਈਏ, ਮੁਸਲਮਾਨ ਭਾਈਚਾਰਾ ਹਿੱਸਾ ਲਈਏ। ਬਸ ਆਹੀ ਹੈ ਜੀ ਸਾਡਾ ਜੋ ਸੇਵਾ ਤੋਂ ਹੁੰਦੀ ਅਸੀਂ ਵੱਧ ਤੋਂ ਵੱਧ ਕਰਦੇ ਹਾਂ। ਅਸੀਂ ਜਿਹੜੇ ਲੰਗਰ ਵਾਲੇ ਬਹੁਤ ਸਾਲ ਤੋਂ ਲਾਉਣਾ, ਹੁਣ ਸੋਲਾਂ ਸਤਾਰਾਂ ਸਾਲ ਹੋ ਗਏ। ਸਾਡੇ ਪ੍ਰਧਾਨ ਜੀ ਨੇ, ਸਾਡੇ ਵੱਡੇ ਪ੍ਰਧਾਨ ਜੀ ਨੇ, ਅਤੇ ਸਾਰੇ ਇਕੱਠੇ ਹੋ ਕੇ ਮੁਸਲਿਮ ਭਰ ਕੇ ਜੋ ਵੀ ਨੇ ਸਾਰੇ ਅਸੀਂ ਵਧੀਆ ਜਿੰਨਾ ਹਿੱਸਾ ਪੈਂਦਾ ਪਾਉਂਦੇ ਹਾਂ ਵੱਧ ਤੋਂ ਵੱਧ।
ਠੀਕ ਹੈ।
ਹਾਂ, ਬਸ ਸੁਨੇਹਾ ਜੀ।
ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਇੱਥੋਂ ਜੇ ਮਤਲਬ ਆਪਣੇ ਭਾਈਚਾਰੇ ਲਈ ਜਾਂ ਜੋ ਆਪਣੇ ਪ- punjabi ਸਾਰੇ ਭਾਈ ਨੇ, ਚਾਹੇ ਕੋਈ ਹਿੰਦੂ ਆ ਚਾਹੇ ਮੁਸਲਿਮ ਆ ਚਾਹੇ ਸਿੱਖ ਆ, ਸਾਰੇ ਜੋ punjabi ਆ ਭਾਈਚਾਰਾ ਸਾਰੇ ਭਾਈ ਭਾਈ ਨੇ ਜੀ।
ਸਾਰੇ ਉਹਦਾ ਭਾਈ ਭਾਈ ਨੇ ਜੀ ਉਹਨਾਂ ਦਾ।
ਦੇਖੋ ਜੀ, ਸਾਰੇ ਜਿਹੜਾ punjab ਦੀ ਹੈ ਜਿਹੜੀ ਸਾਂਝ ਹੈ, ਭਾਈਚਾਰਕ ਹੈ, ਸਾਰਾ ਬਰਕਰਾਰ ਰਹੇ। ਸਾਰੇ ਅਸੀਂ ਇੱਥੇ ਇੱਕੋ ਜਿਹੇ ਰਹਿੰਦੇ ਹਾਂ, ਸਾਡੇ 'ਚ ਇੱਥੇ ਕੋਈ ਮਤਲਬ ਭੇਦਭਾਵ ਨਹੀਂ ਹੈਗਾ। ਅਸੀਂ ਕਹਿੰਦੇ ਵੀ ਇਹ ਪਰੰਪਰਾ ਬਣੀ ਰਹੇ।
ਕੀ ਕੀ ਤੁਹਾਡਾ ਭਾਈਚਾਰਾ ਵੀ ਇਸ ਗੱਲ ਨੂੰ ਮੰਨਦਾ ਕਿ ਗੁਰੂ ਸਾਹਿਬ ਦੀ ਜੋ ਲੜਾਈ ਸੀ ਜ਼ੁਲਮ ਦੇ ਖਿਲਾਫ ਸੀ, ਕਿਸੇ ਧਰਮ ਦੇ ਖਿਲਾਫ ਨਹੀਂ ਸੀ?
ਦੇਖੋ ਜੀ, ਉਹ ਸਹੀ ਤੀ ਉਹ ਟਾਈਮ। ਬਾਕੀ ਰਹੀ ਗੱਲ ਜੋ ਬੱਚਿਆਂ 'ਤੇ ਜ਼ੁਲਮ ਹੋਇਆ ਉਹ ਗਲਤ ਆ, ਕਿਉਂਕਿ ਕਿਸੇ ਵੀ ਧਰਮ 'ਚ ਨਹੀਂ ਕਹਿੰਦੇ ਵੀ ਕਿਸੇ 'ਤੇ ਕੋਈ ਜ਼ੁਲਮ ਕਰੋ ਜਾਂ ਕਿਸੇ ਨੂੰ ਮਾਰੋ। ਜੋ ਸਜ਼ਾ ਦੀ ਉਹਨਾਂ ਦੇ ਮਾਂ ਬਾਪ ਨਾਲ ਲੜਦੇ ਅਤੇ ਉਹ ਗਲਤ ਹੈ।
ਹੂੰ ਹੂੰ
ਬੱਚਿਆਂ ਨੂੰ ਸਜ਼ਾ ਦੇਣੀ ਗਲਤ ਹੈ, ਕਿਉਂਕਿ ਬੱਚੇ ਸਾਰੇ ਇੱਕੋ ਜਿਹੇ ਨੇ, ਕੋਈ ਇਹੋ ਜਿਹਾ ਹੈਗਾ। ਹਾਂ।
ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਮਾਛੀਵਾੜਾ ਸਾਹਿਬ ਦੀ ਧਰਤੀ ਤੇ ਜਿੱਥੇ ਕਿ ਇੱਕ ਬਹੁਤ ਵੱਡੀ ਮਿਸਾਲ ਪੇਸ਼ ਹੁੰਦੀ ਹੈ ਆਪਸੀ ਭਾਈਚਾਰੇ ਦੀ, ਜਿੱਥੇ ਕਿ ਮੁਸਲਿਮ ਭਾਈਚਾਰੇ ਵੱਲੋਂ ਦੁੱਧ ਦਾ ਲੰਗਰ ਲਗਾਇਆ ਜਾਂਦਾ ਹੈ ਨਗਰ ਕੀਰਤਨ ਦੇ ਵਿੱਚ, ਜੋ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਤੇ ਇੱਥੇ ਮਾਛੀਵਾੜਾ ਸਾਹਿਬ ਤੋਂ ਰਵਾਨਾ ਹੋਵੇਗਾ, ਕਿਉਂਕਿ ਕੱਲ੍ਹ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਜੋ ਸ਼ਹੀਦੀ ਦਿਹਾੜੇ ਨੇ, ਸ਼ਹੀਦੀ ਸਭਾ ਹੈ, ਸ਼ੁਰੂ ਹੋਣ ਜਾ ਰਹੀ ਹੈ।
ਗੁਰਮੁਖ ਸਿੰਘ।
ਕੀ ਕਹੋਗੇ ਜੀ ਆਪਸੀ ਭਾਈਚਾਰਕ ਸਾਂਝ ਜੋ ਪੇਸ਼ ਕੀਤੀ ਹੈ ਮੁਸਲਮਾਨ ਵੀਰਾਂ ਵੱਲੋਂ?
ਬਹੁਤ ਵਧੀਆ ਜੀ, ਜੋ
ਇਹ ਹਰੇਕ ਸਾਲ ਯਾਨੀ ਕਿ ਪੰਦਰਾਂ ਸੋਲਾਂ ਸਾਲ ਤੋਂ ਲੰਗਰ ਲਾਉਂਦੇ ਨੇ।
ਬਹੁਤ ਵਧੀਆ ਚੱਲੀ ਜਾਂਦਾ ਜੀ, ਰਲ ਮਿਲ ਕੇ, ਕੋਈ ਫਰਕ ਨਹੀਂ ਹੈਗਾ ਕਿਸੇ ਭੈਣ ਭਾਈ ਨਾਲ। ਜੋ ਵੀ ਮਾਹੌਲ ਆ ਗੁਰੂਆਂ ਦਾ ਬਹੁਤ ਵਧੀਆ ਚੱਲ ਰਿਹਾ। ਹਾਂ, ਹਰੇਕ ਕੋਈ ਵੀ ਸੰਗਤ ਆ, ਸਭ ਇੱਕ ਪਲੇਟ ਇੱਕ ਕੌਲੀ ਛਕਣ ਵਾਲਾ ਕੰਮ ਹੋ ਰਿਹਾ। ਕੋਈ ਮੁਸਲਮਾਨ ਹੈ, ਕੋਈ ਜਾਤੀ ਆ, ਕੋਈ ਫਰਕ ਨਹੀਂ ਹੈਗਾ।
ਸਹੀ ਗੱਲ, ਬਹੁਤ ਵਧੀਆ ਸੁਨੇਹਾ ਦੇ ਰਹੇ ਨੇ।
ਹਾਂ, ਬਹੁਤ ਵਧੀਆ ਜੀ। ਪਰਮਾਤਮਾ ਜਿੱਦਾਂ ਵਧੀਆ ਮਾਰਿਆ, ਅੱਗੇ ਵੀ ਵਧੀਆ ਚੱਲੂਗਾ। ਆਏ ਸਾਲ ਬਹੁਤ ਵਧੀਆ ਚੱਲਣਗੇ, ਭੈਣ ਭਾਈ ਰਲ ਮਿਲ ਕੇ ਸੰਗਤ ਟਾਈਮ ਪਾਸ ਹੋਈ ਜਾਣਾ।
ਠੀਕ, ਧੰਨਵਾਦ।
ਜੋ ਵੀ ਕਰ ਰਿਹਾ ਵਧੀਆ।
ਠੀਕ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਜਸਵੀਰ ਸਿੰਘ।
ਕੀ ਕਹਿਣਾ ਚਾਹੋਗੇ ਜੋ ਆਪਸੀ ਭਾਈਚਾਰਕ ਸਾਂਝ ਦੀ ਬਹੁਤ ਵਧੀਆ ਮਿਸਾਲ ਪੇਸ਼ ਕੀਤੀ ਹੈ?
ਬਹੁਤ ਵਧੀਆ ਮਿਸਾਲ ਪੇਸ਼ ਕੀਤੀ ਹੈ ਜੀ। ਹਾਂ, ਗੁ ਹਰੇਕ ਸਾਲ ਚਾਹੀਦਾ ਗੁਰੂ ਘਰ ਨਾਲ ਜੁੜਨਾ ਚਾਹੀਦਾ ਸੀ ਕਹਿੰਦੇ।
ਇਹ ਹਰੇਕ ਸਾਲ ਲਗਾਉਂਦੇ ਨੇ? ਨਹੀਂ, ਇਹ ਲਗਾਉਂਦੇ ਨੇ ਵੀ ਮੁਸਲਿਮ ਵੀਰਾਂ ਵੱਲੋਂ ਹਰੇਕ ਸਾਲ ਦੁੱਧ ਦਾ ਲੰਗਰ ਲਗਾਇਆ ਜਾਂਦਾ ਜੀ।
ਅੱਛਾ, ਨਹੀਂ ਚਾਹੀਦੀ ਆ, ਮੁਸਲਿਮ ਵੀ ਆਪਣੇ ਭਾਈਚਾਰਾ ਹੀ ਆ, ਇਹ ਕਿਹੜਾ ਕੋਈ ਓਪਰੇ ਆ।
ਨਹੀਂ, ਮਤਲਬ ਬਹੁਤ ਵਧੀਆ ਮਿਸਾਲ ਜਿਹੜੀ ਪੇਸ਼ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਹਾਂ ਹਾਂ, ਬਹੁਤ ਵਧੀਆ, ਅਸੀਂ ਤਾਂ ਕਹਿੰਦੇ ਧੰਨਵਾਦ ਕਰਦੇ ਇਹਨਾਂ ਦਾ। ਹਾਂ।
ਕੀ ਕਹਿਣਾ ਚਾਹੋਗੇ ਜਿਵੇਂ ਮੁਸਲਿਮ ਵੀਰਾਂ ਵੱਲੋਂ ਲੰਗਰ ਲਗਾਇਆ ਜਾਂਦਾ ਹਰੇਕ ਸਾਲ ਨਗਰ ਕੀਰਤਨ ਦੇ ਵਿੱਚ, ਕੀ ਕਹਿਣਾ ਤੁਹਾਡਾ?
ਹਾਂਜੀ, ਪਿਛਲੀ ਵਾਰ ਵੀ ਅਸੀਂ ਪਿਛਲੀ ਵਾਰ ਵੀ ਇਹਨਾਂ ਨੇ ਲੰਗਰ ਲਗਾਇਆ ਸੀ।
ਹਾਂ, ਕਿਵੇਂ ਲੱਗਦਾ ਮਤਲਬ ਵੀ ਆਪਸੀ ਭਾਈਚਾਰਾ ਇੰਨਾ ਵਧੀਆ ਮਿਸਾਲ ਪੇਸ਼ ਕਰਦੇ ਨੇ ਇਹ, ਹਨਾ?
ਪੂਰਾ ਵਧੀਆ ਲੱਗ ਰਿਹਾ ਜੀ।
ਠੀਕ ਹੈ।
ਹਾਂਜੀ।
ਤੁਸੀਂ, ਤੁਹਾਡਾ ਕੀ ਨਾਮ ਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਆਪਣੇ ਲਾਗੇ ਹੈ ਗੁਰਦੁਆਰਾ ਸ਼੍ਰੀ ਗੰਨਵੀ ਖਾਂ, ਤੇ ਅੱਜ ਇਹਨਾਂ ਦੇ ਪੂਰਵਜਾਂ ਨੇ ਜਾਂ ਕਹਿ ਲਓ ਅਗਲੀ ਵਾਲੀ ਪੀੜ੍ਹੀ ਨੇ ਇਹਨਾਂ ਨੇ ਲਾਇਆ ਵੀ ਇਹ ਆਪਣਾ ਇਹ ਮੋਟਿਵ ਇਹੀ ਹੈ ਵੀ ਕੋਈ ਧਰਮ ਮਾੜਾ ਨਹੀਂ ਹੁੰਦਾ, ਸਾਰੇ ਇੱਕ ਸਮਾਨ ਹੁੰਦੇ ਨੇ, ਹੈ ਨਾ ਜੀ।
ਆਜੋ ਇੱਧਰ ਨੂੰ। ਹਾਂ ਹਾਂ, ਬੰਦੇ ਮਾੜੇ ਹੋ ਸਕਦੇ ਨੇ।
ਹਾਂਜੀ, ਉਹ ਬੰਦਿਆਂ ਬਾਰੇ ਹੋ ਸਕਦਾ ਵੀ ਕੋਈ ਮਾੜਾ ਹੋਵੇ, ਕੋਈ ਚੰਗਾ ਹੋਵੇ, ਪਰ ਜਿੱਥੇ ਤੱਕ ਮੈਨੂੰ ਲੱਗਦਾ ਇਹ ਸਾਰੇ ਵੀ ਆਪਣੇ ਭਾਈਚਾਰੇ 'ਚੋਂ ਹੀ ਆਉਂਦੇ ਪਏ ਨੇ। ਮੁਸਲਮਾਨ, ਹਿੰਦੂ, ਈਸਾਈ, ਸਿੱਖ ਸਾਰੇ ਆਪਣੇ ਭਾਈ ਨੇ, ਕੋਈ ਵੱਖ ਨਹੀਂ ਹੈਗਾ। ਅਤੇ ਜਿਵੇਂ ਇਹਨਾਂ ਨੇ ਗੰਨੇ ਵੀ ਖਾਣੇ ਮਹਾਰਾਜ ਦੀ ਮਦਦ ਕੀਤੀ ਸੀ ਉਸ ਵੇਲੇ, ਠੀਕ ਹੈ, ਅਤੇ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਦੀਆਂ ਦੋ ਤੇਗਾਂ ਚੱਕੀਆਂ, ਜਿਵੇਂ ਮੀਰੀ ਪੀਰੀ ਦੀ, ਠੀਕ ਹੈ, ਗੰਨੇ ਵੀ ਖਾਂ ਸਾਹਿਬ ਸੀ ਇੱਧਰ ਚੁਬਾਰਾ ਸਾਹਿਬ, ਉਵੇਂ ਹੀ ਇਹ ਵੀ ਆਪਣੇ ਭਾਈ ਨੇ। ਇਹਨਾਂ ਨੇ ਸਾਡੀ ਗੱਤਕਾ ਟੀਮ ਵਾਸਤੇ ਬਹੁਤ ਵੱਡਾ ਯੋਗਦਾਨ ਦਿੱਤਾ।
ਹੂੰ,
ਇੱਥੇ ਇਹਨਾਂ ਨੇ ਚੌਲਾਂ ਦਾ ਲੰਗਰ ਲਾਇਆ, ਜਿਹੜਾ ਕਿ ਹਾਂਜੀ ਦੁੱਧ ਦਾ ਵੀ ਲੰਗਰ ਲਾਇਆ, ਜਿਹੜਾ ਕਿ ਸਾਡੀ ਟੀਮ ਵਾਸਤੇ ਬਹੁਤ ਹੀ ਜ਼ਿਆਦਾ ਵੱਡਾ ਯੋਗਦਾਨ ਰਿਹਾ।
ਦੁੱਧ ਦਾ ਵੀ ਲੰਗਰ ਲਾਉਂਦੇ ਨੇ।
ਸੋ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਜੀ।
ਤੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਹੁਕਮਨਾਮਾ ਜੋ ਗਨੀ ਖਾਂ ਨਬੀ ਖਾਂ ਲਈ ਕੀਤਾ ਸੀ, ਉਹ 'ਚ ਕਿਹਾ ਸੀ ਮੇਰੇ ਪੁੱਤਰਾਂ ਨਾਲੋਂ ਵੀ ਅਜੀਜ਼ ਨੇ ਮੈਨੂੰ ਇਹ।
ਹਾਂਜੀ, ਇਹ ਮਹਾਰਾਜ ਨੇ ਉਦੋਂ ਵੀ ਕਿਹਾ ਸੀ ਵੀ ਮੈਂ ਇਹਨਾਂ ਨੂੰ ਆਪਦੇ ਪੁੱਤਰ ਮੰਨ ਰਿਹਾ, ਗੰਨਵੀ ਖਾਂ ਨੂੰ, ਭਾਈ ਗੰਨਵੀ ਖਾਂ ਨੂੰ ਮਹਾਰਾਜ ਨੇ ਆਪਦੇ ਪੁੱਤਰ ਦੱਸਿਆ, ਤਾਂ ਹੀ ਉੱਥੇ ਉਹਨਾਂ ਦੀ ਸਮਾਧੀ ਬਣੀ ਹੈ, ਕਿਉਂਕਿ ਜਿਹੜੀ ਸੰਗਤ ਆਉਂਦੀ ਹੈ ਨਾਲ ਭਾਈ ਗੰਨਵੀ ਖਾਂ ਦੀ ਸਮਾਧੀ 'ਚ ਵੀ ਹੋ ਕੇ ਜਾਂਦੇ ਹੈ।
ਹੂੰ ਹੂੰ ਹੂੰ
ਸੋ ਆਪਣੇ ਮਨ 'ਚ ਇਹ ਵਿਚਾਰ ਆਪਾਂ ਨਾ ਘਾਲਿਆ ਕਰੀਏ ਵੀ ਉਹ ਧਰਮ ਮਾੜਾ ਜਾਂ ਕੋਈ ਧਰਮ ਮਾੜਾ ਨਹੀਂ ਹੁੰਦਾ, ਸਾਰੇ ਆਪਣੇ ਹੀ ਧਰਮ ਨੇ।
ਹੂੰ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਕੀ ਨਾਮ ਹੈ ਜੀ ਖਾਲਸਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਮੇਰਾ ਨਾਮ ਹੈਗਾ ਵੀਰਿੰਦਰ ਸਿੰਘ ਜੀ।
ਠੀਕ ਹੈ, ਇਹ ਕਦੋਂ ਤੋਂ ਗੱਤਕਾ ਸਿੱਖ ਰਹੇ ਹੋ?
ਅਸੀਂ ਮੈਨੂੰ ਦੋ ਸਾਲ ਹੋ ਗਏ।
ਠੀਕ ਹੈ, ਅੱਜ ਨਗਰ ਕੀਰਤਨ 'ਚ ਸੇਵਾ ਕਰ ਰਹੇ ਹੋ, ਕਿਵੇਂ ਲੱਗਿਆ ਮਤਲਬ ਭਾਈਚਾਰੇ ਵੱਲੋਂ ਜੋ ਵਧੀਆ ਲੰਗਰ ਲਗਾਇਆ?
ਹਾਂ ਜੀ। ਮੈਨੂੰ ਬਹੁਤ ਵਧੀਆ ਲੱਗਿਆ, ਪਿਛਲੀ ਵਾਰ ਵੀ ਲਾਇਆ ਸੀ ਇਹਨਾਂ ਨੇ, ਬਹੁਤ ਵਧੀਆ ਲੱਗਿਆ।
ਧੰਨਵਾਦ। ਵਾਹਿਗੁਰੂ ਜੀ। ਅਨੂਠੀ ਮਿਸਾਲ ਇੱਕ ਆਪਸੀ ਭਾਈਚਾਰੇ ਦੀ, ਕਿਉਂਕਿ ਗਨੀ ਖਾਂ ਨਬੀ ਖਾਂ ਗੁਰਦੁਆਰਾ ਸਾਹਿਬ ਵੀ ਨਜ਼ਦੀਕ ਹੀ ਹੈ, ਜਿੱਥੇ ਕਿ ਦੋ ਮੁਸਲਿਮ ਵੀਰਾਂ ਵੱਲੋਂ ਗੁਰੂ ਸਾਹਿਬ ਦੀ ਉਸ ਵੇਲੇ ਮਦਦ ਕੀਤੀ ਗਈ ਸੀ ਜਦੋਂ ਕਈ ਸਿੱਖ ਵੀ ਕਈ ਹਿੰਦੂ ਵੀ ਅ, ਡਰ ਕੇ ਮੁੱਖ ਮੋੜ ਗਏ ਸਨ। ਸੋ ਤੁਹਾਡਾ ਕੀ ਕਹਿਣਾ ਇਸ ਭਾਈਚਾਰੇ ਬਾਰੇ ਜ਼ਰੂਰ ਕਮੈਂਟ ਕਰਨਾ। ਮਿਲਦੇ ਹਾਂ ਕਿਸੇ ਹੋਰ ਉਪਰਾਲੇ ਦੇ ਨਾਲ ਜਲਦ, ਉਨੇ ਸਮੇਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।